ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕਾ ਹੈ ਉਰਜਾ ਫਰਜਾ ਕੱਟ ਮਰੇ ਕਭੂ ਨਾ ਛੜੇ ਕੇ ਹੱਕ ਅਤੇ ਸੱਚ ਲਈ ਲੜਨ ਵਾਲੇ ਸੂਰਮਿਆਂ ਦੇ ਘਰੇ ਮੈਂ ਬੈਠਾ ਨਵਦੀਪ ਸਾਡਾ వాటర్ ਕੈਨਨ ਵਾਲਾ ਜਿਹਦੇ ਚ ਭਗਤ ਸਿੰਘ ਦੀ ਸਾਨੂੰ ਚਲਕ ਪੈਂਦੀ ਹੈ ਜਿਨ੍ਹਾਂ ਨੇ ਕਿਸਾਨੀ ਲਈ ਆਪਣੀ ਜਾਨ ਤੱਕ दात ਲਾਤੀ 2 ਮਹੀਨੇ ਤੋਂ ਜਿਨ੍ਹਾਂ ਨੂੰ ਸਰਕਾਰਾਂ ਨੇ ਜੇਲ੍ਹ ਦੇ ਵਿੱਚ ਪਾ ਕੇ ਰੱਖਿਆ ਹੋਇਆ ਮੈਂ ਉਸ ਪਰਿਵਾਰ ਦੇ ਵਿੱਚ ਬੈਠਾ ਇਹ ਉਹ ਬੁੱਖ ਹੈ ਜਿਨ੍ਹਾਂ ਨੇ ਉਹਨਾਂ ਨੂੰ ਸੁਰਮੇ ਨੂੰ ਜਨਮ ਦਿੱਤਾ ਹੈ ਆਂਟੀ ਜੀ ਉਹਨਾਂ ਦੇ ਘਰੇ ਬੈਠਾ ਨਰਦੀਪ ਉਹਨਾਂ ਦੇ ਇੱਧਰ ਉਹਨਾਂ ਦੇ ਫਾਦਰ ਸਾਹਿਬ ਜੈ ਸਿੰਘ ਜਲਵੇੜਾ ਜੀ ਜਲਵੇੜੇ ਪਿੰਡ ਦੇ ਵਿੱਚ ਆਪਾਂ ਬਾਲੇ ਦੇ ਅੰਦਰ ਬੈਠੇ ਆ ਤੇ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਔਰ ਆਪਾਂ ਸਪੋਰਟ ਕਰਨ ਆਏ ਆ ਕਿਉਂਕਿ ਨਰਦੀਪ ਵੀਰਾ ਜੇਲ੍ਹ ਦੇ ਵਿੱਚ ਹੈ ਉਹਨਾਂ ਨੂੰ ਛਡਾਉਣ ਦੇ ਲਈ 17 ਅਤੇ 18 ਤਰੀਕ ਨੂੰ ਅੰਬਾਲੇ ਦੀ ਅਨਾਜ ਮੰਡੀ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਹੈ ਸਾਰੇ ਬੂਮਾ ਮਾ ਕੇ ਪਹੁੰਚੋ ਔਰ ਸਭ ਤੋਂ ਵੱਡੀ ਗੱਲ ਹੈ ਇਹਨਾਂ ਦੇ ਹੌਸਲੇ ਬੁਲੰਦ ਹੈ ਚੜ੍ਹਦੀ ਕਲਾ 'ਚ ਨੇ ਬੜੀ ਖੁਸ਼ੀਅਤ ਹੋ ਰਹੀ ਆ ਆਪਾਂ ਹਮੇਸ਼ਾ ਤੋਂ ਇਸ ਪਰਿਵਾਰ ਦੇ ਨਾਲ ਖੜੇ ਆ ਔਰ ਤੁਹਾਨੂੰ ਸਾਰਿਆਂ ਨੂੰ ਵੀ ਅਪੀਲ ਕਰਦਾ ਜਿਹੜਾ ਹੱਕ ਸੱਚ ਲਈ ਇਨਸਾਨੀਅਤ ਲਈ ਕੁਝ ਕਰਦਾ ਸਾਰਿਆਂ ਨੂੰ ਸਪੋਰਟ ਕਰਿਆ ਕਰੋ ਤੇ ਜਲੇਬੇੜਾ ਸਾਹਿਬ ਕੀ ਕਹਿਣਾ ਚਾਹੋਗੇ ਤੁਸੀਂ ਚੜ੍ਹਦੀ ਕਲਾ ਹੈ ਔਰ ਨਵਦੀਪ ਵੀ ਚੜ੍ਹਦੀ ਕਲਾ ਮਾਇਆ ਕੋਈ ਡਰਨੇ ਵਾਲੀ ਤੋਂ ਬਾਤ ਹੀ ਨਹੀਂ ਹੈ ਔਰ ਇਹ ਫਿਰ ਮੈਂ ਕਹਿਣਾ ਚਾਹਉ ਸਾਰੇ ਨੌਜਵਾਨਾਂ ਨੂੰ ਸਾਇਦ ਫੇਰ ਸਰਕਾਰ ਤੁਹਾਨੂੰ ਡਰਾਉਣੇ ਦੀ ਕੋਸ਼ਿਸ਼ ਕਰੇਗੀ ਪਰ ਆਪਾਂ ਨੇ ਡਰਨਾ ਨਹੀਂ ਹੈ ਹੌਸਲੇ ਗੈ 17 ਅ 18 ਤਰੀਕ ਨੂੰ ਅੰਮ੍ਰਾਲਾ 17 ਨੂੰ ਆਣਾ ਆ ਅਨਾਜ ਮੰਡੀ ਮੇ ਇਕੱਠ ਕਰਨਾ ਆ ਫੇਰ ਆਪਾਂ ਨੇ ਐਸਪੀ ਦਫਤਰ ਜਾਣਾ ਆ ਫੇਰ ਉਹੀ ਰਾਤ ਰਹਿਣਾ ਆ ਅਗਲਾ ਫੇਰ ਸਾਰਾ ਦਿਨ ਆ ਫੇਰ ਸਾਰੀ ਰਾਤ ਆ ਇਸ ਆਪਾਂ ਐਨ ਹੁਮਾ ਮੇਗਾ ਵਹ ਜਾਣਾ ਆ ਔਰ ਆਪਾਂ ਨੇ ਸਪੋਰਟ ਕਰਨਾ ਆ ਕੋਈ ਦਿੱਕਤ ਨਹੀਂ ਹੈ ਨਵਦੀਪ ਵਾਲੀ ਆ ਜਾਗਾ ਨਵਦੀਪ ਆਪਾਂ ਨੇ ਉਹ ਵੀ ਲੜਾਈ ਲੜਨੀ ਆ ਜਉਣ ਫੇ ਨੌਜਵਾਨ ਮਾਰੇ ਯਹਾਂ ਆਪਣੀ ਅੱਖਾਂ ਕੋ ਵਹਿ ਗਈ ਆਪਣੀ ਬਾਹਾਂ ਕੋ ਵਹਿ ਗਈ ਔਰ ਜੰਨਤ ਤੱਕ ਦੇ ਗਈ ਆਪਣਾ ਲੜਾਈ ਉਹ ਵੀ ਲੜਨੀ ਆ ਚੜ੍ਹਦੀ ਕਲਾ ਮਾ ਆ ਪਹਿਲਾਂ ਵੀ ਚੜ੍ਹਦੀ ਕਲਾ ਮਾ ਦੇ ਅੱਗਾ ਵੀ ਚੜ੍ਹਦੀ ਕਲਾ ਮਾ ਦਾ ਦੇਖੋ ਜੀ ਤੁਸੀਂ ਇਹਨਾਂ ਦੇ ਹੌਸਲੇ ਬਿਲਕੁਲ ਬਲੰਦ ਨੇ ਔਰ ਜਿਨੇ ਵੀ ਇਨਸਾਨੀਅਤ ਲਈ ਕਿਸਾਨੇ ਲਈ ਜਿਨੇ ਕੋਈ ਵੀ ਪ੍ਰੋਬਲਮ ਹੈ ਪਰਿਵਾਰ ਨੂੰ ਆਪਾਂ ਸਾਰੇ ਉਹਨਾਂ ਦੇ ਨਾਲ ਖੜੇ ਆਂ ਟੀਜੀ ਕੀ ਕਰਨ ਚਾਹੋਗੇ ਤੁਸੀਂ ਅਲੀ ਮਾਤਾ ਜੀ ਬਾਕੀ ਜੀ ਦਾ ਖਾਲਸਾ ਕਸੀ ਇਹ ਕਹਾ ਜੀ ਸਾਰੇ ਇਕੱਠੇ ਹੋ ਕੇ ਉਸ ਤਰ੍ਹਾਂ ਤੇ ਬਣਾ ਹਾਂਜੀ ਉੱਧਰ ਕੈਮਰਾ ਤੇ ਕੈਦ ਮਾਤਾ ਜੀ ਸਾਡੇ ਇੱਕ ਬਹੁਤ ਹੀ ਅੱਛੀ ਰੂਹ ਜਿਨ੍ਹਾਂ ਨੂੰ ਮਿਲ ਕੇ ਬੜਾ ਸਕੂਨ ਸਾਨੂੰ ਮਿਲ ਰਿਹਾ ਆ ਪਤਾ ਹਮੇਸ਼ਾ ਮਿਲਦੇ ਰਹਿੰਦੇ ਆ ਔਰ ਇਹ ਪਰਿਵਾਰ ਚੜ੍ਹਦੀ ਕਲਾ ਚਾ ਸਾਰੇ 17 18 ਤਰੀਕ ਨੂੰ ਨਵਦੀਪ ਵੀਰੇ ਨੂੰ ਜੇਲ੍ਹ ਤੋਂ ਬਾਹਰ ਕਢਾਉਣ ਲਈ ਖੁਮ ਹਮਾ ਕੇ ਪਹੁੰਚੋ ਥੈਂਕ ਯੂ ਸੋ ਮਚ ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕਾ ਹੇਤ ਪੁਰਜਾ ਪੁਰਜਾ ਕਟ ਮਰੇ ਕਬ ਹੁਨਾ ਛਾੜਿਆ ਖੇਤ ਹੱਕ ਅਤੇ ਸੱਚ ਲਈ ਲੜਨ ਵਾਲੇ ਸੂਰਮਿਆਂ ਦੇ ਘਰੇ ਮੈਂ ਬੈਠਾ ਨਵਦੀਪ ਸਾਡਾ వాటర్ ਕੈਨਨ ਵਾਲਾ ਜਿਹਦੇ ਚ ਭਗਤ ਸਿੰਘ ਜੀ ਸਾਨੂੰ ਚਲਕ ਪੈਂਦੀ ਹੈ ਜਿਨ੍ਹਾਂ ਨੇ ਕਿਸਾਨੀ ਲਈ ਆਪਣੀ ਜਾਨ ਤੱਕ दात ਲਾਤੀ 2 ਮਹੀਨੇ ਤੋਂ ਜਿਨ੍ਹਾਂ ਨੂੰ ਸਰਕਾਰਾਂ ਨੇ ਜੇਲ੍ਹ ਦੇ ਵਿੱਚ ਪਾ ਕੇ ਰੱਖਿਆ ਹੋਇਆ ਮੈਂ ਉਸ ਪਰਿਵਾਰ ਦੇ ਵਿੱਚ ਬੈਠਾ ਇਹ ਉਹ ਕੁੱਕ ਹੈ ਜਿਨੇ ਉਹਨਾਂ ਨੂੰ ਸੂਰਮਿਆਂ ਨੂੰ ਜਨਮ ਦਿੱਤਾ ਹੈ ਆਂਟੀ ਜੀ ਉਹਨਾਂ ਦੇ ਘਰੇ ਬੈਠਾ ਨਰਦੀਪ ਉਹਨਾਂ ਦੇ ਇੱਧਰ ਉਹਨਾਂ ਦੇ ਫਾਦਰ ਸਾਹਿਬ ਜੈ ਸਿੰਘ ਜਲਵੇੜਾ ਜੀ ਜਲਵੇੜੇ ਪਿੰਡ ਦੇ ਵਿੱਚ ਆਪਾਂ ਅੰਬਾਲੇ ਵਿੰਦਰ ਬੈਠੇ ਆਂ ਤੇ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਔਰ ਆਪਾਂ ਸਪੋਰਟ ਕਰਨ ਆਏ ਆ ਕਿਉਂਕਿ ਨਰਦੀਪ ਵੀਰਾ ਜੇਲ੍ਹ ਦੇ ਵਿੱਚ ਹੈ ਉਹਨਾਂ ਨੂੰ ਛਡਾਉਣ ਦੇ ਲਈ 17 ਅਤੇ 18 ਤਰੀਕ ਨੂੰ ਅੰਬਾਲੇ ਦੀ ਅਨਾਜ ਮੰਡੀ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਹੈ ਸਾਰੇ ਹੁਮਮਾ ਕੇ ਪਹੁੰਚੋ ਔਰ ਸਭ ਤੋਂ ਵੱਡੀ ਗੱਲ ਹੈ ਇਹਨਾਂ ਦੇ ਹੌਸਲੇ ਬੁਲੰਦ ਹੈ ਚੜਦੀ ਕਲਾ ਚ ਨੇ ਬੜੀ ਖੁਸ਼ੀ ਹੱਥੇ ਹੋ ਰਹੀ ਆ ਆਪਾਂ ਹਮੇਸ਼ਾ ਤੋਂ ਇਸ ਪਰਿਵਾਰ ਦੇ ਨਾਲ ਖੜੇ ਆ ਔਰ ਤੁਹਾਨੂੰ ਸਾਰਿਆਂ ਨੂੰ ਵੀ ਅਪੀਲ ਕਰਦਾ ਜਿਹੜਾ ਹੱਕ ਸੱਚ ਲਈ ਇਨਸਾਨੀਅਤ ਲਈ ਕੁਝ ਕਰਦਾ ਸਾਰੇ ਉਹਨੂੰ ਸਪੋਰਟ ਕਰਿਆ ਕਰੋ ਤੇ ਚਲਬੇੜਾ ਸਾਥ ਕੀ ਕਹਿਣਾ ਚਾਹੋਗੇ ਤੁਸੀਂ ਚੜਦੀ ਕਲਾ ਹੈ ਔਰ ਨਰਦੀਪ ਵੀ ਚੜਦੀ ਕਲਾ ਮਾਇਆ ਕੋਈ ਡਰਨੇ ਵਾਲੀ ਤੋਂ ਬਾਤ ਹੀ ਨਹੀਂ ਹੈ ਔਰ ਇਹ ਫਿਰ ਮੈਂ ਕਹਿਣਾ ਚਾਹਉ ਸਾਰੇ ਨੌਜਵਾਨਾਂ ਨੂੰ ਸੈਦ ਫਿਰ ਸਰਕਾਰ ਤੁਹਾਨੂੰ ਡਰਾਉਣੇ ਦੀ ਕੋਸ਼ਿਸ਼ ਕਰੇਗੀ ਅਰ ਆਪਾਂ ਨੇ ਡਰਨਾ ਨਹੀਂ ਹੈ ਹੌਸਲੇ ਗੈ 17 ਅ 18 ਤਰੀਕ ਨੂੰ ਹੰਬਾਲਾ 17 ਨੂੰ ਆਣਾ ਆ ਅਨਾਜ ਮੰਡੀ ਮੇ ਇਕੱਠ ਕਰਨਾ ਆ ਫਿਰ ਆਪਾਂ ਨੇ ਐਸਪੀ ਦਫਤਰ ਜਾਣਾ ਆ ਫਿਰ ਉਹੀ ਰਾਤ ਰਹਿਣਾ ਆ ਅਗਲਾ ਫਿਰ ਸਾਰਾ ਦਿਨ ਆ ਫਿਰ ਸਾਰੀ ਰਾਤ ਆ ਇਸ ਆਪਾਂ ਐਨ ਹੁਮਾ ਮੇਕਾ ਵਹਾਂ ਜਾਣਾ ਆ ਔਰ ਆਪਨਾ ਸਪੋਰਟ ਕਰਨਾ ਆ ਕੋਈ ਦਿੱਕਤ ਨਹੀਂ ਹੈ ਨਵਦੀਪ ਵਾਲੀ ਆ ਜਾਗਾ ਨਵਦੀਪ ਆਪਾਂ ਨੇ ਉਹ ਵੀ ਲੜਾਈ ਲੜਨੀ ਆ ਜੌਣਫੇ ਨੌਜਵਾਨ ਮਾਰੇ ਯਹਾਂ ਆਪਣੀ ਅੱਖਾਂ ਕੋ ਵਹਿ ਗਈ ਆਪਣੀ ਬਾਂਹਾਂ ਕੋ ਵਹਿ ਗਈ ਔਰ ਜੰਨ ਤੱਕ ਦੇਗੇ ਆਪਣਾ ਲੜਾਈ ਉਹ ਵੀ ਲੜਨੀ ਆ ਚੜ੍ਹਦੀ ਕਲਾ ਮਿਆਂ ਪਹਿਲਾਂ ਵੀ ਚੜ੍ਹਦੀ ਕਲਾ ਵਦੇ ਅੱਗਾ ਵੀ ਚੜ੍ਹਦੀ ਕਲਾ ਰਹੇ ਖੋ ਜੀ ਤੁਸੀਂ ਇਹਨਾਂ ਦੇ ਹੌਸਲੇ ਬਿਲਕੁਲ ਬੁਲੰਦ ਨੇ ਔਰ ਜਿਨੇ ਵੀ ਇਨਸਾਨੀਤ ਲਈ ਕਿਸਾਨੇ ਲਈ ਜਿਨੇ ਕੋਈ ਵੀ ਪ੍ਰੋਬਲਮ ਹੈ ਪਰਿਵਾਰ ਨੂੰ ਆਪਾਂ ਸਾਰੇ ਉਹਨਾਂ ਦੇ ਨਾਲ ਖੜੇ ਆਂਟੀ ਜੀ ਕੀ ਕਹਿਣਾ ਚਾਹੋਗੇ ਤੁਸੀਂ ਅਲੀ ਮਾਤਾ ਜੀ ਬਿਲਕੁਲ ਜੀ ਹਾਂ ਕਲਸਾ ਤੁਸੀਂ ਇਹਹੀ ਕਹਾ ਜੀ ਸਾਰੇ ਇਕੱਠੇ ਹੋ ਕੇ ਆਇਆ ਇਸ ਤਰ੍ਹਾਂ ਤੇ ਤਬਾ ਹਾਂਜੀ ਉੱਧਰ ਕੈਮਰਾ ਤੇ ਕੈਦ ਮਾਤਾ ਜੀ ਸਾਡੇ ਇੱਕ ਬਹੁਤ ਹੀ ਅੱਛੀ ਰੂਹ ਜਿਹਨਾਂ ਨੂੰ ਮਿਲ ਕੇ ਬੜਾ ਸਕੂਨ ਸਾਨੂੰ ਮਿਲ ਰਿਹਾ ਆਪਾਂ ਤਾਂ ਹਮੇਸ਼ਾ ਮਿਲਦੇ ਰਹਿੰਨੇ ਔਰ ਇਹ ਪਰਿਵਾਰ ਚਾਰ ਦੀ ਗੱਲ ਹੈ ਸਾਰੇ 17 18 ਤਰੀਕ ਨੂੰ ਨਵਦੀਪ ਵੀਰੇ ਨੂੰ ਜੇਲ੍ਹ ਤੋਂ ਬਾਹਰ ਕਢਾਉਣ ਲਈ ਘੁੰਮ ਕੇ ਪਹੁੰਚੋ ਥੈਂਕ ਯੂ ਸੋ